ਮਿਸ਼ਨ ਚੜ੍ਹਦੀ ਕਲਾ। ਮੈਂ ਪੂਰੇ ਦੇਸ਼ ਦੇ ਨਾਗਰਿਕਾਂ ਨੂੰ, ਉਦਯੋਗਪਤੀਆਂ ਨੂੰ, ਚੈਰੀਟੇਬਲ ਟਰਸਟ ਨੂੰ, ਕਲਾਕਾਰਾਂ ਨੂੰ, ਜਿਹੜੇ ਵੀ ਹੁਣ ਪੁਨਰਵਾਸ ਦੇ ਤੇ ਪੰਜਾਬ ਨੂੰ ਦੁਬਾਰੇ ਪੈਰਾਂ ਸਿਰ ਖੜਾ ਕਰਨ ਦੇ ਵਿੱਚ ਆਪਣਾ ਹਿੱਸਾ ਪਾਉਣਾ ਚਾਹੁੰਦੇ ਨੇ, ਉਹਨਾਂ ਨੂੰ ਅਪੀਲ ਕਰਦਾ, ਦਿਲੋਂ ਅਪੀਲ ਕਰਦਾ ਕਿ ਆਓ ਪੰਜਾਬ ਨਾਲ ਖੜੀਏ, ਆਓ ਪੰਜਾਬ ਨੂੰ ਦੁਬਾਰਾ ਪੰਜਾਬ ਬਣਾਈਏ। ਔਰ ਮੈਂ ਵਚਨ ਦਿੰਨਾ ਕਿ ਤੁਹਾਡੇ ਦੁਆਰਾ ਦਸਾਂ ਨੌਂ ਦੀ ਕਮਾਈ ਚੋਂ ਕੱਢਿਆ ਗਿਆ ਦਸਵੰਧ, ਤੁਹਾਡਾ ਦਿੱਤਾ ਹੋਇਆ ਇੱਕ ਇੱਕ ਰੁਪਈਆ ਅਸੀਂ ਪੂਰੀ ਪਾਰਦਰਸ਼ਤਾ ਨਾਲ ਤੇ ਇਮਾਨਦਾਰੀ ਨਾਲ ਇਸਤੇਮਾਲ ਕਰਾਂਗੇ। ਇੱਕ ਰੁਪਈਏ ਨੂੰ ਸਵਾ ਰੁਪਈਆ ਬਣਾ ਕੇ ਅੱਗੇ ਭੇਜਾਂਗੇ। ਜ਼ਿਆਦਾ ਡਿਟੇਲ ਵਾਸਤੇ ਤੁਸੀਂ ਰੰਗਲਾ ਡਾਟ ਪੰਜਾਬ ਡਾਟ ਜੀ ਓ ਵੀ ਡਾਟ ਇਨ ਇਹ ਵੈਬਸਾਈਟ ਤੇ ਜਾ ਸਕਦੇ ਹੋ, ਇੱਥੋਂ ਤੁਹਾਨੂੰ ਡਿਟੇਲ ਮਿਲ ਜੂਗੀ। ਖੁੱਲ੍ਹ ਦਿਲੀ ਨਾਲ ਮਿਸ਼ਨ ਚੜ੍ਹਦੀ ਕਲਾ 'ਚ ਹਿੱਸਾ ਪਾਓ ਔਰ ਆਜੋ ਦੱਸੀਏ ਦੁਨੀਆ ਨੂੰ ਕਿ ਪੰਜਾਬ ਕਿਸੇ ਵੀ ਸੰਕਟ ਤੋਂ ਹਾਰਦਾ ਨਹੀਂ, ਪੰਜਾਬ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦਾ।
ਤੁਹਾਨੂੰ ਖੁਦ ਨੂੰ ਕਿੰਨਾ ਕੁ ਸਮਾਂ ਹੋ ਗਿਆ ਇਸ ਕੰਮ ਦੇ ਵਿੱਚ ਪਿਆ?
ਪੈਂਤੀ ਸਾਲ ਹੋ ਗਏ ਜੀ, ਪੰਜ ਸਾਲ ਲੱਗੇ ਦਿਹਾੜੀ।
ਪੈਂਤੀ ਸਾਲ। ਹਾਂ,
ਰਾਤ ਰਾਤ ਕੋ ਦੋ ਤਿੰਨ ਵਜੇ ਰਾਤ ਨੂੰ ਵਜੇ, ਦੋ ਵਜੇ ਗਏ, ਢਾਈ ਵਜੇ ਗਏ, ਟਾਈਮ ਕੋਈ ਨਹੀਂ, ਟਾਈਮ ਨਹੀਂ ਕੰਮ ਦਾ।
ਕੋਈ ਟਾਈਮ ਨਹੀਂ ਹੈ।
ਨਾ ਨਾ,
ਆ ਕਿੰਨੇ ਕੁ ਦਿਨ ਜਿਹੜੇ ਲੱਗ ਜਾਂਦੇ ਨੇ ਇਹਨਾਂ ਪੁਤਲਿਆਂ ਨੂੰ ਤਿੰਨਾਂ ਨੂੰ ਤਿਆਰ ਕਰਨ?
ਮਹੀਨੇ ਲੱਗ ਜਾਂਦਾ ਆਰਾਮ ਨਾਲ।
ਇੱਕ ਮਹੀਨਾ। ਕਿੰਨੇ ਕੁ ਫੁੱਟ ਦੇ ਰਾਵਣ ਜਿਹੜੇ ਨੇ ਤਿਆਰ ਕੀਤੇ ਜਾਣੇ ਨੇ? ਰਾਵਣ ਦਾ ਪੁਤਲਾ ਹੋ ਗਿਆ, ਮੇਘਨਾਥ ਦਾ, ਕੁੰਭਕਰਨ ਦਾ।
ਪੰਜਾਹ ਫੁੱਟ ਦਾ ਜੀ ਆਪਣਾ ਉਰੇ ਰਾਵਣ ਦਾ, ਬਾਕੀ ਪੈਂਤੀ ਪੱਚੀ ਫੁੱਟ ਹੈ।
ਪੰਜਾਹ ਫੁੱਟ ਦਾ ਰਾਵਣ ਦਾ। ਤੁਹਾਨੂੰ ਸਭ ਤੋਂ ਵੱਧ ਖੁਸ਼ੀ ਕਦੋਂ ਹੁੰਦੀ ਹੈ? ਜਦੋਂ ਇਹਨਾਂ ਨੂੰ ਪੁਤਲਿਆਂ ਨੂੰ ਤਿਆਰ ਕਰਦੇ ਹੋ ਜਾਂ ਜਦੋਂ ਇਹਨਾਂ ਦਾ ਦਹਨ ਹੁੰਦਾ ਉਦੋਂ, ਜਦੋਂ ਇਹ ਸਾੜੇ ਜਾਂਦੇ ਨੇ?
ਨਹੀਂ ਨਹੀਂ, ਜਦ ਆਪਾਂ ਖੜੇ ਕਰਦੇ ਜਦ ਖੁਸ਼ੀ ਹੁੰਦੀ ਵੀ ਸਾਡਾ ਕੰਮ ਤਿਆਰ ਹੋ ਗਿਆ।
ਹਾਂ।
ਮੈਨੂੰ ਕਰੇਜ਼ ਹੈ ਕੰਮ ਦਾ, ਯਾਨੀ ਕਿ ਯਾਨੀ ਕਿ ਇਹ ਨਹੀਂ ਕਿ ਵੀ ਕੋਈ ਪਰਮਾਨੈਂਟ ਹੈ ਵੀ ਹਰ ਆਏ ਸਾਲ ਵੀ ਮਿਲਦਾ ਵਾ ਕੰਮ, ਤਾਂ ਅਸੀਂ ਪੱਕਾ ਹਰ ਸਾਲ ਬਣਾਉਂਦੇ ਹੀ ਬਣਾਉਂਦਾ।
ਹੂੰ ਹੂੰ
ਸੋਟੀ ਨੂੰ ਪੱਚਰ ਨੂੰ ਵੱਢ ਕੇ ਆਰੀ ਨਾਲ ਦਾਤੀ ਨਾਲ ਸੈੱਟ ਕਰਨਾ ਪੈਂਦਾ ਵਾ, ਉਹਨੂੰ ਢਾਲਣਾ ਪੈਂਦਾ ਵਾ, ਗੋਲ ਕਰਨਾ ਪੈਂਦਾ ਵਾ।
ਹੂੰ
ਜੇ ਫਲੈਟ ਰੱਖਣੀ ਫਲੈਟ ਰੱਖਣੀ, ਰਾਊਂਡ ਕਰਨੀ ਰਾਊਂਡ ਕਰਨੀ। ਤੁਸੀਂ ਡੇ ਨਾਈਟ ਮਿਲਾ ਕੇ ਸੱਠ ਦਿਨ ਦਾ ਟਾਈਮ ਲੱਗ ਜਾਂਦਾ ਇਹਨੂੰ।
ਟੋਟਲ ਸੱਠ ਦਿਨ।
ਹਾਂਜੀ,
ਡੇ ਨਾਈਟ ਦਾ ਦੇਖੀਏ ਤਾਂ ਸੱਠ ਦਿਨਾਂ ਦੇ ਵਿੱਚ ਜਾ ਕੇ ਤਿੰਨ ਪੁਤਲੇ ਕਿ ਇੱਕ ਤਿੰਨ ਪੁਤਲੇ ਤਿਆਰ ਹੋ ਜਾਂਦੇ।
ਤਿੰਨ ਪੁੱਤ ਤਿੰਨ। ਹਾਂਜੀ ਹਾਂਜੀ। ਫਿਰ ਤਾਂ ਪੇਂਟ ਹੁੰਦਾ ਵਾ, ਫਿਰ ਪੇਂਟ ਹੋਣ ਤੋਂ ਬਾਅਦ ਇਸ ਉੱਪਰ ਜਿੰਨੀ ਵੀ ਆ ਵਾ ਡੈਕੋਰੇਸ਼ਨ ਹੈ, ਇਹ ਅਸੀਂ ਸਾਰੀ ਆਪ ਆਪਣੇ ਹੱਥ ਨਾਲੇ ਕਰਦੇ ਹਾਂ।
ਹੂੰ ਹਾਂ
ਬਾਕੀ ਤਾਂ ਉਹੀ ਬਾਰਾਂ ਮਹੀਨੇ ਗਿਆਰਾਂ ਮਹੀਨੇ ਆਪਾਂ ਜੋਬ ਹੀ ਕਰਦੇ ਜੀ, ਤੇ ਸਾਲ 'ਚ ਇੱਕ ਮਹੀਨਾ ਆਪਣਾ ਆਪਣਾ ਕੰਮ ਕਰਨ ਨੂੰ ਮਿਲ ਜਾਂਦਾ, ਬਹੁਤ ਵਧੀਆ ਲੱਗਦਾ।
ਹੂੰ ਹੂੰ ਕੀ ਲੱਗਦਾ ਅੱਗੇ ਤੁਹਾਡੇ ਬੱਚੇ, ਤੁਹਾਡੇ ਬ੍ਰਦਰ ਦੇ ਬੱਚੇ ਉਹ ਕਰਨਗੇ ਇਹ ਕੰਮ ਜਾਂ ਨਹੀਂ ਕਰਨਗੇ?
ਕੱਚੇ ਕਾਰੀਗਰ ਹੁੰਦੇ ਨੇ, ਉਹ ਸਾਡੇ ਕੋਲ ਸਿੱਖ ਕੇ ਉਹ ਹਲਕੇ ਰੇਟਾਂ ਦੇ ਵਿੱਚ, ਘੱਟ ਰੇਟਾਂ ਦੇ ਵਿੱਚ, ਯਾਨੀ ਕਿ ਉਹ ਡੁਪਲੀਕੇਸੀ ਦੀ ਚੀਜ਼ ਬਣਾ ਦਿੰਦੇ ਨੇ।
ਹੂੰ ਹੂੰ
ਅੱਜ ਦੀ ਡੇਟ ਦੇ ਵਿੱਚ ਕੋਈ ਨਹੀਂ ਪੁੱਛਦਾ। ਅੱਜ ਦੀ ਡੇਟ ਦੇ ਵਿੱਚ ਕਹਿੰਦਾ ਚੱਲ ਰਾਵਣ ਵਾਲਾ ਕੀ ਆ, ਦਿਹਾੜੀ ਵਾਲਾ ਮਜ਼ਦੂਰ ਬਣਾ ਕੇ ਚਲਾ ਗਿਆ, ਲੰਘ ਗਿਆ, ਖਤਮ ਕਹਾਣੀ। ਇਹ ਚੀਜ਼ ਪੈ ਜਾਂਦੀ ਹੈ।
ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਹੋ, ਮੈਂ ਦੀਪਕ ਚਾਨਣਾ। ਦੇਸ਼ ਭਰ ਦੇ ਵਿੱਚ ਦੋ ਅਕਤੂਬਰ ਨੂੰ ਦੁਸ਼ਹਿਰੇ ਦਾ ਤਿਉਹਾਰ ਮਨਾਇਆ ਜਾਣਾ ਹੈ। ਦੁਸ਼ਹਿਰੇ ਦੇ ਤਿਉਹਾਰ ਦੀਆਂ ਤਿਆਰੀਆਂ ਜੋਰਾਂ ਸ਼ੋਰਾਂ ਤੇ ਚੱਲ ਰਹੀਆਂ ਨੇ। ਤਾਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਤੁਸੀਂ, ਅਸੀਂ ਅੱਜ ਮਾਛੀਵਾੜਾ ਸਾਹਿਬ ਦੇ ਵਿੱਚ ਮੌਜੂਦ ਹਾਂ। ਤਾਂ ਦੁਸ਼ਹਿਰੇ ਦੇ ਤਿਉਹਾਰ ਲਈ ਮੈਦਾਨਾਂ 'ਚ ਰਾਵਣ, ਮੇਘਨਾਥ ਅਤੇ ਕੁੰਭਕਰਨ ਦੇ ਵਿਸ਼ਾਲ ਪੁਤਲੇ ਤਿਆਰ ਕੀਤੇ ਜਾ ਰਹੇ ਹਨ। ਅੱਜ ਅਸੀਂ ਤੁਹਾਡੀ ਮੁਲਾਕਾਤ ਉਹਨਾਂ ਕਾਰੀਗਰਾਂ ਦੇ ਨਾਲ ਕਰਾਵਾਂਗੇ ਜੋ ਆਪਣੀ ਕਲਾ ਦੇ ਨਾਲ ਹਰ ਸਾਲ ਬੁਰਾਈ ਤੇ ਚੰਗਿਆਈ ਦੀ ਜਿੱਤ ਦਾ ਇਹ ਪ੍ਰਤੀਕ ਤਿਉਹਾਰ ਦੁਸ਼ਹਿਰਾ, ਜਿਸ ਦੇ ਮੌਕੇ ਦੇ ਉੱਤੇ ਦੁਸ਼ਹਿਰੇ ਦੇ ਲਈ ਰਾਵਣ, ਕੁੰਭਕਰਨ ਅਤੇ ਮੇਘਨਾਥ ਦੇ ਪੁਤਲੇ ਜਿਹੜੇ ਨੇ ਉਹ ਤਿਆਰ ਕਰਦੇ ਨੇ। ਦੇਖ ਸਕਦੇ ਹੋ ਤੁਸੀਂ ਤਸਵੀਰਾਂ ਦੇ ਵਿੱਚ ਕਿੰਨੀ ਮਿਹਨਤ ਲੱਗਦੀ ਹੈ ਇਹ ਪੁਤਲੇ ਤਿਆਰ ਕਰਨ ਦੇ ਲਈ। ਕੁਝ ਕੁ ਮਿੰਟਾਂ ਦੇ ਵਿੱਚ ਇਹ ਪੁਤਲੇ ਸਾੜ ਦਿੱਤੇ ਜਾਂਦੇ ਨੇ, ਰਾਵਣ ਦਹਨ ਕੀਤਾ ਜਾਂਦਾ ਹੈ, ਦੇਸ਼ ਭਰ 'ਚ ਖੁਸ਼ੀ ਮਨਾਈ ਜਾਂਦੀ ਹੈ। ਤਾਂ ਗੱਲਬਾਤ ਕਰਾਂਗੇ, ਕਾਰੀਗਰ ਸਾਡੇ ਨਾਲ ਮੌਜੂਦ ਨੇ ਜਿਹੜੇ ਲੰਬੇ ਸਮੇਂ ਤੋਂ ਇਹ ਤਿਆਰ ਕਰ ਰਹੇ ਨੇ ਪੁਤਲੇ, ਗੱਲਬਾਤ ਕਰ ਲੈਂਦੇ ਆ। ਬਾਈ ਜੀ, ਨਾਮ ਕੀ ਹੈ ਤੁਹਾਡਾ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਮੇਰਾ ਸਲੀਮ ਜੀ, ਖੰਨੇ ਤੋਂ ਆਏ ਜੀ।
ਆ ਕਿੰਨੇ ਕੁ ਸਾਲਾਂ ਤੋਂ ਤੁਸੀਂ ਇਹ ਪੁਤਲੇ ਬਣਾਉਣ ਦਾ ਜਿਹੜਾ ਕੰਮ ਹੈ ਉਹ ਕਰਦੇ ਆ ਰਹੇ ਹੋ?
ਜੀ, ਖਾਨਦਾਨੀ ਕੰਮ ਸਾਡਾ।
ਖਾਨਦਾਨੀ ਕੰਮ।
ਜੀ।
ਕਿੰਨੇ ਕੁ ਸਾਲ ਹੋ ਗਏ?
ਬਸ ਮਤਲਬ ਬਚਪਨ ਤੋਂ ਸਟਾਰਟ ਹੋ ਜਾਂਦੇ ਜੀ ਸਾਡੇ ਕੰਮ।
ਬਚਪਨ ਤੋਂ।
ਹਾਂ ਜੀ।
ਤੁਹਾਨੂੰ ਖੁਦ ਨੂੰ ਕਿੰਨਾ ਕੁ ਸਮਾਂ ਹੋ ਗਿਆ ਇਸ ਕੰਮ ਦੇ ਵਿੱਚ ਪਿਆ ਨੂੰ?
ਪੈਂਤੀ ਸਾਲ ਹੋਏ।
ਪੈਂਤੀ ਸਾਲ।
ਜੀ, ਪੰਜ ਸਾਲ ਲੱਗ ਗਏ।
ਅੱਛਾ, ਤੁਹਾਡੀ ਉਮਰ ਜਦੋਂ ਪੰਜ ਸਾਲ ਦੀ ਸੀ ਤਾਂ ਉਦੋਂ ਤੋਂ ਤੁਸੀਂ ਬਣਾਉਣ ਲੱਗ ਗਏ ਸੀ?
ਹਾਂ ਹਾਂ, ਬਣਾ ਲੱਗੇ ਸੀ ਜੀ।
ਹਾਂ।
ਜੀ।
ਕਿੰਨੀ ਕੁ ਮਿਹਨਤ ਲੱਗਦੀ ਹੈ ਇਸ ਕੰਮ ਦੇ ਵਿੱਚ, ਇਸ ਨੂੰ ਤਿਆਰ ਕਰਨ ਦੇ ਵਿੱਚ ਕਿੰਨੀ ਕੁ ਮਿਹਨਤ ਲੱਗ ਜਾਂਦੀ ਹੈ?
ਬਹੁਤ ਮਿਹਨਤ ਲੱਗਦੀ ਤੇ ਤੁਸੀਂ ਤਾਂ ਦੇਖਿਆ ਹੀ ਹੋਣਾ ਭਾਵੇਂ ਬੰਦੇ ਦਾ ਕੀ ਹਾਲ ਪਿਆ ਬੰਦੇ ਦਾ। ਦਿਹਾੜੀ ਰਾਤ ਰਾਤ ਨੂੰ ਦੋ ਤੋਂ ਤਿੰਨ ਵਜੇ ਰਾਤ ਨੂੰ ਵਜੇ ਦੋ ਵਜੇ ਗਏ, ਢਾਈ ਵਜੇ ਗਏ, ਟਾਈਮ ਕੋਈ ਨਹੀਂ ਟਾਈਮ ਦਾ ਕੰਮ ਦਾ।
ਹਾਂ, ਕੋਈ ਟਾਈਮ ਨਹੀਂ ਹੈ।
ਨਾ ਨਾ ਜੀ।
ਮੇਘਨਾਥ, ਕੁੰਭਕਰਨ ਤੇ ਰਾਵਣ ਦਾ ਪੁਤਲਾ ਜਿਹੜਾ ਤਿਆਰ ਕੀਤਾ ਜਾਂਦਾ ਹੈ, ਖਾਸ ਕਰਕੇ ਅਸੀਂ ਇਹ ਦੇਖ ਰਹੇ ਹਾਂ ਕਾਫੀ ਤਰ੍ਹਾਂ ਦਾ ਮਟੀਰੀਅਲ ਤੁਹਾਡੇ ਕੋਲ ਪਿਆ ਇਸ ਟਾਈਮ। ਕਿਹੜੀਆਂ-ਕਿਹੜੀਆਂ ਚੀਜ਼ਾਂ ਇਸ ਪੁਤਲੇ ਨੂੰ ਤਿਆਰ ਕਰਨ ਦੇ ਲਈ ਵਰਤੀਆਂ ਜਾਂਦੀਆਂ ਨੇ?
ਇਹਦੇ 'ਚ ਬਾਂਸ ਦਾ ਕਾਗਜ਼ ਹੁੰਦਾ, ਵਧੀਆ ਧਾਗਾ ਸੁਤਲੀ ਵਗੈਰਾ, ਰੱਸੀ ਵਗੈਰਾ ਹੁੰਦੀ ਬਸ।
ਹੂੰ, ਬਸ ਇਹਨਾਂ ਇੰਨੀਆਂ ਕੁ ਚੀਜ਼ਾਂ ਦੇ ਨਾਲ ਤੁਸੀਂ ਇਹ ਸਾਰਾ ਸਿਸਟਮ ਜਿਹੜਾ ਤਿਆਰ ਕਰ ਲੈਂਦੇ ਹੋ?
ਹਾਂ, ਕੱਪੜਾ ਵਗੈਰਾ ਹੋ ਗਿਆ, ਧੋਤੀ ਹੋ ਗਈ, ਸਾੜੀ ਸੁੜੀ ਚੜਾਉਂਦੇ ਇਹਦੇ ਤੇ ਬਸ, ਉਹ ਕਾ ਚੱਕਰ ਬਸ।
ਹੂੰ। ਕਿੰਨੇ ਕੁ ਦਿਨ ਜਿਹੜੇ ਲੱਗ ਜਾਂਦੇ ਨੇ ਇਹਨਾਂ ਪੁਤਲਿਆਂ ਨੂੰ ਤਿੰਨਾਂ ਨੂੰ ਤਿਆਰ ਕਰਨ?
ਮਹੀਨਾ ਲੱਗ ਜਾਂਦਾ।
ਇੱਕ ਮਹੀਨਾ।
ਆਰਾਮ ਨਾਲ ਪੂਰਾ ਜੀ।
ਹੂੰ। ਕਿੰਨੇ ਕੁ ਕਾਰੀਗਰ ਤੁਸੀਂ ਲੱਗਦੇ ਹੋ ਤਿਆਰ ਕਰਨ ਵਿੱਚ ਇੱਥੇ?
ਹਾਂ, ਪੰਜ ਕਾਰੀਗਰ ਹੈ ਜੀ ਲੱਗੇ ਹੋਏ।
ਹੂੰ।
ਜੀ, ਬਾਕੀ ਫੈਮਿਲੀ ਸਾਡੇ ਲੱਗੀ ਨਾਲ ਇਹਦੇ।
ਅੱਛਾ, ਉਹ ਵੀ ਨਾਲ ਕੰਮ ਕਰਾਉਂਦੇ ਨੇ, ਹੱਥ ਵਟਾਉਂਦੇ ਨੇ ਨਾਲ?
ਹਾਂ ਹਾਂ ਜੀ, ਰਾਤ ਨੂੰ ਕਰਦੇ ਵਿਚਾਰੇ।
ਹਾਂ।
ਜੀ।
ਤੇ ਜਿਵੇਂ ਦੇਖੀਏ ਆਪਾਂ ਤਾਂ ਕਿੰਨੇ ਕੁ ਫੁੱਟ ਦੇ ਰਾਵਣ ਜਿਹੜੇ ਨੇ ਤਿਆਰ ਕੀਤੇ ਜਾਣੇ ਨੇ? ਰਾਵਣ ਦਾ ਪੁਤਲਾ ਹੋ ਗਿਆ, ਮੇਘਨਾਥ ਦਾ, ਕੁੰਭਕਰਨ ਦਾ।
ਇਹ ਪੰਜਾਹ ਫੁੱਟ ਦਾ ਜੀ ਆਪਣਾ ਉਰੇ।
ਪੰਜਾਹ ਫੁੱਟ ਦਾ ਰਾਵਣ ਦਾ।
ਰਾਵਣ ਦਾ, ਬਾਕੀ ਪੈਂਤੀ ਪੱਚੀ ਫੁੱਟ ਹੈ।
ਹਾਂ।
ਜੀ।
ਤੇ ਤੁਸੀਂ ਇਸ ਸ਼ਹਿਰ ਦੇ ਵਿੱਚ ਆ ਕੇ ਕਿੰਨੇ ਕੁ ਸਾਲਾਂ ਤੋਂ ਤਿਆਰ ਕਰ ਰਹੇ ਹੋ ਇਹਨਾਂ ਦੇ?
ਪੈਂਤੀ ਪੈਂਤੀ ਸਾਲ ਹੋ ਗਏ ਮੈਨੂੰ
ਨਹੀਂ, ਇਹ ਮਾਛੀਵਾੜੇ ਵਾਲਿਆਂ ਦਾ।
ਜੀ, ਪੈਂਤੀ ਸਾਲ ਪੈਂਤੀ ਸਾਲ ਬਣਾਉਂਦਾ ਇਹਨਾਂ ਦਾ ਜੀ।
ਅੱਛਾ, ਇਹਨਾਂ ਦੇ ਵੀ ਤੁਸੀਂ ਲਗਾਤਾਰ ਪੈਂਤੀ ਸਾਲ ਤੋਂ ਕਰ ਰਹੇ ਹੋ। ਹੂੰ। ਇਹ ਇਸ ਤੋਂ ਇਲਾਵਾ ਹੋਰ ਵੀ ਕਿਸੇ ਦੇ ਪੁਤਲੇ ਕਿਸੇ ਸ਼ਹਿਰ 'ਚ ਜਾ ਕੇ ਤੁਸੀਂ ਤਿਆਰ ਕਰਦੇ ਹੋ?
ਜੀ, ਹੋਰ ਕਿਸੇ ਕਰਦੇ ਬਾਬਾ, ਲੋਕਲ ਮਾਛੀਵਾੜੇ ਬਸ ਜੀ।
ਹਾਂ, ਮਤਲਬ ਕਿ ਇੱਕ ਇੱਕ ਸਮੇਂ ਦੇ ਵਿੱਚ ਜਿਵੇਂ ਆਪਾਂ ਕਹਿ ਲਈਏ ਇੱਕ ਜਗ੍ਹਾ ਤੇ ਹੀ ਤਿਆਰ ਕਰ ਪਾਉਂਦੇ ਹੋ ਜਾਂ ਕਿੱਦਾਂ, ਕਿੰਨੇ ਹੋਰ ਵੀ ਕਰ ਸਕਦੇ ਹੋ?
ਨਹੀਂ, ਕਈ ਵਾਰ ਮੌਸਮ ਖਰਾਬ ਹੁੰਦਾ, ਫਿਰ ਦਿੱਕਤ ਹੁੰਦੀ ਹੈ ਨਾ ਦਿਹਾੜੀ 'ਚ, ਮਤਲਬ ਬੰਦੇ ਔਖਾ ਬਹੁਤ ਹੋ ਜਾਂਦਾ ਵਾ।
ਹੂੰ।
ਫਿਰ ਰਾਤ ਦਾ ਕੰਮ ਹੁੰਦਾ ਰਹਿ ਵੀ ਦਿਨ 'ਚ ਕਰ ਲਿਆ, ਵੀ ਬੰਦਾ ਸੋ ਗਏ। ਇਹ ਮਿਹਨਤ ਬਹੁਤ ਹੈ ਕੰਮ 'ਚ, ਬਹੁਤ ਮਿਹਨਤ ਹੈ ਜੀ।
ਮਿਹਨਤ ਲੱਗਦੀ ਹੈ। ਹੂੰ। ਜਿਵੇਂ ਹੁਣ ਇਹ ਤਿਆਰ ਕੀਤਾ, ਕਈ ਵਾਰੀ ਏਦਾਂ ਵੀ ਹੋ ਜਾਂਦਾ ਹੈ ਕਿ ਜਦੋਂ ਇਹਨਾਂ ਨੂੰ ਖੜੇ ਕਰਨ ਲੱਗਣਾ ਜਾਂ ਤਿਆਰ ਕਰ ਦੇਣਾ, ਕੋਈ ਨੁਕਸਾਨ ਹੋ ਗਿਆ ਜਾਂ ਖਰਾਬ ਹੋ ਗਿਆ, ਏਦਾਂ ਦਾ ਵੀ ਕੁਝ ਹੁੰਦਾ?
ਅਗਰ ਮੀਂਹ ਮੂੰਹ- ਅਗਰ ਮੀਂਹ ਪੈ ਗਿਆ, ਮੌਸਮ ਖਰਾਬ ਹੋਇਆ, ਉਹਦੀ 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 ਕੋਈ ਗਾਰੰਟੀ ਨਹੀਂ ਹੁੰਦੀ ਕਿਸੇ ਕਿਸੇ ਕੋਲ ਨਹੀਂ ਗਾਰੰਟੀ ਹੁੰਦੀ, ਤੁਹਾਨੂੰ ਪਤਾ ਹੀ ਤੂਫਾਨ ਆ ਗਏ, ਕਿਹੜੇ ਆਪਾਂ ਰੋਕ ਸਕਦੇ ਉਹਨੂੰ ਕਿਸੇ ਨੂੰ, ਤਾਂ ਕਰਕੇ ਔਖਾ ਹੁੰਦਾ ਜੀ।
ਹਾਂ। ਹੂੰ ਹੂੰ। ਜਿਵੇਂ ਤੁਸੀਂ ਜਦੋਂ ਰਾਵਣ ਦਾ ਮੂੰਹ ਤਿਆਰ ਕਰਦੇ ਹੋ ਜਾਂ ਉਹਦਾ ਡਿਜ਼ਾਈਨ ਜਿਹੜਾ ਤਿਆਰ ਕਰਦੇ ਹੋ, ਉਹ ਖਾਸ ਕਰਕੇ ਕਿਸ ਚੀਜ਼ਾਂ ਦੇ ਨਾਲ ਕੀਤਾ ਜਾਂਦਾ ਹੈ?
ਜਦੋਂ ਬੰਦਾ ਬੰਦਾ ਬਾਂਸਲਾ ਹੁੰਦਾ, ਬਾਂਸ ਦਾ ਇਸਤੇਮਾਲ ਹੁੰਦਾ ਜੀ।
ਹਾਂ, ਬਾਂਸ ਦਾ,
ਹਾਂ, ਬ- ਕਾ- ਕਾਗਜ਼ ਬਾਂਸ ਬਸ।
ਕਾਗਜ਼ ਤੇ ਬਾਂਸ। ਫਿਰ ਹਾਂ, ਇਹ ਇਹ ਫਿਰ ਆਸਾਨੀ ਦੇ ਨਾਲ ਮਿਲ ਜਾਂਦਾ ਸਮਾਨ ਸਾਰਾ ਜਾਂ ਕਿੱਦਾਂ ਤੁਹਾਨੂੰ ਕਿਤੋਂ ਬਾਹਰੋਂ ਖਰੀਦ ਕੇ ਲੈ ਕੇ ਆਉਣਾ ਪੈਂਦਾ?
ਨਾ ਲੱਗਿਆ ਅੱਗੇ ਅੱਗੇ ਲੱਗਿਆ ਦੇਖੋ ਤੇ ਜੀ। ਬਾਹਰੋਂ ਲੈਣਾ ਪੈਂਦਾ, ਬਾਹਰ ਲੈਣਾ ਪੈਂਦਾ, ਕਿਰਾਇਆ ਭਾੜਾ ਗੱਡੀ ਦਾ, ਲੇਬਰ ਬਹੁਤ ਪੈਂਦੀ ਹੈ ਜੀ।
ਬਾਹਰ ਤੋਂ ਲੈ ਕੇ ਆਉਂਦੇ ਹੋ। ਹੂੰ। ਆ ਤੁਹਾਨੂੰ ਸਭ ਤੋਂ ਵੱਧ ਖੁਸ਼ੀ ਕਦੋਂ ਹੁੰਦੀ ਹੈ, ਜਦੋਂ ਇਹਨਾਂ ਨੂੰ ਪੁਤਲਿਆਂ ਨੂੰ ਤਿਆਰ ਕਰਦੇ ਹੋ ਜਾਂ ਜਦੋਂ ਇਹਨਾਂ ਦਾ ਦਹਨ ਹੁੰਦਾ ਉਦੋਂ, ਜਦੋਂ ਇਹ ਸਾੜੇ ਜਾਂਦੇ ਨੇ?
ਨਹੀਂ ਜੀ, ਨਹੀਂ ਨਹੀਂ, ਜਦ ਆਪਾਂ ਖੜੇ ਕਰਦੇ ਜਦ ਖੁਸ਼ੀ ਹੁੰਦੀ ਵੀ ਸਾਡਾ ਕੰਮ ਤਿਆਰ ਹੋ ਗਿਆ।
ਹਾਂ।
ਨਹੀਂ ਨਹੀਂ ਨਹੀਂ, ਇਹ 'ਚ ਲੱਗ ਰਹਿੰਦੇ ਆਪਾਂ ਸਾਰੀ ਸਾਰੀ ਰਾਤ ਰਹਿੰਦੇ, ਕਈ ਵਾਰੀ ਵੀ ਟੈਨਸ਼ਨ ਟੈਨਸ਼ਨ ਬਹੁਤ ਹੁੰਦੀ ਹੈ ਜੀ ਵੀ ਟਾਈਮ ਪਰ ਦੇਣਾ, ਇਹ ਕਿਹੜਾ ਇਹ ਕਿਹੜਾ ਟਾਈਮ ਵੀ ਦੋ ਦਿਨ ਬਾਅਦ ਸੁੱਕੂਗਾ, ਇਹਦੇ ਇਹਦੇ ਇਹਦਾ ਟਾਈਮ ਬੰਦਾ ਹੁੰਦਾ ਵੀ ਦਿਨ ਤੇ ਤਾਰੀਖ ਪੱਕੀ ਹੈ ਜੀ, ਤਾਂ ਕਰਕੇ
ਹੂੰ ਹੂੰ ਹੂੰ। ਜਿਵੇਂ ਤੁਸੀਂ ਦੱਸਿਆ ਮਿਹਨਤ ਬਹੁਤ ਲੱਗ ਜਾਂਦੀ ਹੈ, ਕੀ ਉਹਦਾ ਮਿਹਨਤ ਦਾ ਮੁੱਲ ਮਿਲਦਾ ਹੈ? ਜਿਹੜੀ ਜਿਹੜੀ ਮਿਹਨਤ ਕਰਦੇ ਹੋ ਉਹਦਾ ਮੁੱਲ ਪੂਰਾ ਮਿਲਦਾ?
ਅਲੱਗ ਅਲੱਗ ਰੇਟ ਹੁੰਦੇ ਸਭ ਦੇ ਦੁਕਾਨ। ਹਾਂ ਹਾਂ ਹਾਂ, ਲੰਬਾਈ ਹਿਸਾਬ ਹੈ ਕਿੰਨੇ ਕੁ ਦਾ ਲੰਬਾਈ ਹੋ ਗਈ, ਘੱਟ ਹੋ ਗਈ, ਲੰਬਾਈ ਵਧੋ, ਰੇਟ ਵੱਧ ਜਾਂਦੇ ਨੇ।
ਅਲੱਗ ਅਲੱਗ ਲੰਬਾਈ ਉਚਾਈ ਦੇ ਹਿਸਾਬ ਨਾਲ ਵੀ ਕਿੰਨਾ ਕੁ ਤਿਆਰ ਕਰਦੇ। ਹੂੰ।
ਇਹ ਚੱਕਰ ਹੋ ਕੁਛ ਕਰਨਾ
ਆ ਇਸ ਤੋਂ ਇਲਾਵਾ ਹੋਰ ਵੀ ਕੋਈ ਕੰਮ ਕਾਰ ਹੈਗੇ ਤੁਹਾਡੇ ਜਾਂ ਸਿਰਫ ਇਹੀ ਚੀਜ਼ ਤਿਆਰ ਕਰਦੇ ਹੋ ਇਕੱਲੇ?
ਨਹੀਂ, ਫਿਰ ਆਪਣਾ ਆਪਣਾ ਬੁਟੀਕ ਦਾ ਕੰਮ, ਸਿਲਾਈ ਦਾ ਕੰਮ ਮੇਰਾ ਆਪਣਾ, ਲੇਡੀਜ਼ ਕੰਮ ਮੇਰਾ ਆਪਣਾ ਖੁਦ ਦਾ।
ਅੱਛਾ, ਸਿਲਾਈ ਦਾ ਕੰਮ ਵੀ ਹੈ। ਹਾਂ।
ਹਾਂ, ਘਰੇ ਕਰੀ ਜਾਈਦਾ, ਫਿਰ ਜਦ ਜਦ ਟਾਈਮ ਆਉਂਦਾ ਫਿਰ ਮੇਰੇ ਵੀ ਸੀਜ਼ਨ ਲਾ ਲਈਦਾ ਆਪਣਾ।
ਹੂੰ।
ਅੱਗੇ ਸਾਲ ਬਾਅਦ ਆਉਂਦਾ, ਕਿਹੜਾ ਰੋਜ਼ ਆਉਂਦਾ।
ਹਾਂ
ਮੈਂ ਚੱਲਦੇ ਆਪਣਾ ਦੋ ਆਪਣਾ ਮਾਹੌਲ ਵੀ ਚੇਂਜ ਹੋ ਜਾਂਦਾ ਆਪਣਾ, ਫਿਰ ਆਪਣਾ ਘੁੰਮ ਫਿਰ ਵੀ ਲੈਂਦੇ, ਮਾਛੀਵਾੜਾ ਵੀ ਦੇਖ ਲੈਂਦੇ ਆਪਣਾ।
ਹਾਂ ਹਾਂ।
ਜਿਹੜੇ ਯਾਰ ਦੋਸਤ ਹੁੰਦੇ ਵਿਚਾਰੇ ਮਿਲ ਆਪਣੇ ਯਾਰ ਦੋਸਤ ਵੀ ਹੁੰਦੇ, ਉਹ ਮਿਲ ਜਾਂਦਾ, ਉਹ ਮਿਲ ਜਾਏ ਥੋੜਾ, ਉਹ ਚੱਕਰ ਕੁਛ ਨਹੀਂ ਇਹਦਾ।
ਹੂੰ। ਜਿਸ ਤਰ੍ਹਾਂ ਮਹਿੰਗਾਈ ਵੱਧਦੀ ਜਾ ਰਹੀ ਹੈ ਲਗਾਤਾਰ, ਹਰ ਸਾਲ ਆਪਾਂ ਦੇਖਦੇ ਹਾਂ ਹਰ ਇੱਕ ਚੀਜ਼ ਵੱਧ ਜਾਂਦੀ ਹੈ ਖਾਣ ਪੀਣ ਦੀ, ਤੁਹਾਡੇ ਰੇਟ ਦੇ ਵਿੱਚ ਵੀ ਵਾਧਾ ਹੁੰਦਾ ਜਾਂ ਨਹੀਂ? ਉਹ ਮੁੱਲ ਮਿਲਦਾ ਜਿਹੜਾ ਚਾਹੁੰਦੇ ਹੋ?
ਨਹੀਂ ਨਹੀਂ, ਕਮ ਮਿਲਦਾ ਉਸ ਹਿਸਾਬ ਨਾਲ, ਤੁਹਾਨੂੰ ਪਤਾ ਅੱਜ ਕੱਲ੍ਹ ਠੀਕ ਮਿਲਦਾ ਵਾ।
ਹੂੰ ਹੂੰ
ਹੂੰ ਉਹ ਪੈਸੇ ਦੇ ਦਿੰਦੇ, ਉਹ ਚੱਕਰ ਨਹੀਂ ਵੀ ਉਹ ਕਹਿੰਦੇ ਬੰਦੇ, ਉਹ ਤਾਂ ਸਾਨੂੰ ਪਤਾ ਹੁੰਦਾ ਮਹਿੰਗਾਈ ਵੱਧਦੀ, ਅਗਲਾ ਪਤਾ ਰੇਟ ਵਧਾ ਵਧਾ ਕੇ ਦਿੰਦੇ ਆਪਾਂ ਨੂੰ ਸਾਨੂੰ ਜੀ।
ਹਾਂ। ਜਿਵੇਂ ਤੁਸੀਂ ਦੱਸਿਆ ਤੁਹਾਡੇ ਪਹਿਲਾਂ ਪਰਿਵਾਰਕ ਮੈਂਬਰ ਵੀ ਜਿਵੇਂ ਪੀੜ੍ਹੀ ਦਰ ਪੀੜ੍ਹੀ ਚੱਲਦਾ ਆ ਰਿਹਾ, ਬਜ਼ੁਰਗ ਜਿਵੇਂ ਤੁਹਾਡੇ ਦਾਦੇ ਪੜਦਾਦੇ ਹੁੰਦੇ ਸੀ ਉਹ ਵੀ ਤਿਆਰ ਕਰਦੇ ਹੁੰਦੇ ਸੀ ਇਹੀ ਚੀਜ਼ਾਂ?
ਹਾਂ, ਚੱਲਦਾ ਨਹੀਂ, ਅਸੀਂ ਪਤਾ ਸਾਡਾ ਖਾਨਦਾਨੀ ਕੰਮ ਹੈ ਜੀ ਉਹ।
ਖਾਨਦਾਨੀ ਕੰਮ ਹੈ।
ਹਾਂ, ਸਾਡੇ ਪੂਰਾ ਪਰਿਵਾਰ ਕਰਦਾ।
ਹਾਂ, ਜਿਵੇਂ ਤੁਸੀਂ ਹੁਣ ਦੱਸਿਆ ਅੱਗੇ ਸਾਡਾ ਪਰਿਵਾਰ ਵੀ ਨਾਲ ਲੱਗਦਾ ਹੈ, ਲੇਡੀਜ਼ ਵੀ ਲੱਗਦੀਆਂ, ਬੱਚੇ ਵੀ ਨਾਲ ਕਰਾਉਂਦੇ ਨੇ ਕੰਮ?
ਨਹੀਂ ਨਹੀਂ, ਉਹ ਬੱਚੇ ਸਕੂਲ ਜਾਂਦੇ, ਟਿਊਸ਼ਨ 'ਚ।
ਬੱਚੇ ਸਕੂਲ ਜਾਂਦੇ ਨੇ।
ਹਾਂ, ਸਾਡੇ
ਹਾਂ
ਜਨਰੇਸ਼ਨ ਚੇਂਜ ਹੋ ਗਈ ਆਪਣੇ
ਇਹ ਚੇਂਜ ਹੋ ਗਏ ਹੁਣ ਬੱਚੇ, ਅੱਗੇ ਅੱਗੇ ਕਿਹੜਾ ਕੋਈ ਕਰੂਗਾ ਹੁਣ? ਮੈਂ ਕਰਦਾ ਕਰਦਾ, ਫਿਰ ਬਾਅਦ ਚ ਕਿਹਨੇ ਦੇਖਣਾ, ਬਾਅਦ ਚੋਂ ਕੋਈ ਗਾਰੰਟੀ ਕਿਸੇ ਦੀ।
ਹਾਂ, ਬਿਲਕੁਲ। ਹਾਂ, ਅੱਜ ਕੱਲ ਦਾ ਸਮਾਂ ਚੇਂਜ ਹੋ ਰਿਹਾ ਹੈ।
ਬਹੁਤ ਚੇਂਜ ਹੋ ਗਿਆ ਜੀ, ਹੁਣ ਹੁਣ ਨਹੀਂ ਕੋਈ ਦੇਖਦਾ ਅਗਲਾ।
ਹਾਂ
ਜਿਹੜੀ ਨਵੀਂ ਜਨਰੇਸ਼ਨ, ਉਹਨੂੰ ਟਾਈਮ ਹੀ ਨਹੀਂ ਮਿਲਦਾ।
ਹਾਂ। ਬਾਈ ਜੀ, ਤੁਸੀਂ ਵੀ ਨਾਲ ਤਿਆਰ ਕਰਦੇ ਹੋ ਕਿਵੇਂ?
ਹਾਂਜੀ, ਮੈਂ ਬੜਾ ਇਹਨਾਂ ਛੋਟਾ ਬ੍ਰਦਰ ਹੈ ਜੀ ਇਹਨਾਂ ਦਾ ਮੈਂ।
ਅੱਛਾ, ਇਹਨਾਂ ਦੇ ਬ੍ਰਦਰ ਹੀ ਹੋ।
ਹਾਂਜੀ ਹਾਂਜੀ।
ਕਿੰਨੇ ਕੁ ਸਮੇਂ ਤੋਂ ਤੁਸੀਂ ਵੀ ਨਾਲ ਜੁੜੇ ਹੋਏ ਹੋ?
ਮੈਂ ਜਿਵੇਂ ਮੰਨ ਲਓ ਵੀ ਜਿਵੇਂ ਬਣਾ ਰਹੇ ਸੀਗੇ ਇਹ, ਜਿਵੇਂ ਮੈਂ ਛੋਟਾ ਹੁੰਦਾ ਸੀ, ਸਕੂਲੋਂ ਆ ਕੇ ਮੈਂ ਦਸਵੀਂ ਅੱਠਵੀਂ ਚ ਹੁੰਦਾ ਸੀਗਾ, ਮੈਂ ਆ ਕੇ ਮੈਂ ਵੀ ਡੱਕੇ 'ਚ ਲੈ ਕੇ ਮੈਂ ਵੀ ਮੋੜਨ ਲੱਗ ਜਾਂਦਾ ਸੀਗਾ।
ਹੂੰ। ਹਾਂ ਹਾਂ
ਫਿਰ ਮੈਨੂੰ ਵੀ ਬਹੁਤ ਵਧੀਆ ਲੱਗਦਾ ਸੀ ਕੰਮ ਸਿੱਖਣਾ ਵੀ ਮੈਂ ਵੀ ਕਰਾਂ ਇਹ, ਤਾਂ ਮੈਨੂੰ ਕਰੇਜ਼ ਹੈ ਕੰਮ ਦਾ, ਯਾਨੀ ਕਿ ਯਾਨੀ ਕਿ ਇਹ ਨਹੀਂ ਕਿ ਵੀ ਕੋਈ ਪਰਮਾਨੈਂਟ ਹੈ ਵੀ ਹਰ ਆਏ ਸਾਲ ਵੀ ਮਿਲਦਾ ਵਾ ਕੰਮ, ਤਾਂ ਅਸੀਂ ਪੱਕਾ ਹਰ ਸਾਲ ਬਣਾਉਣਾ ਹੀ ਬਣਾਉਣਾ ਮੈਂ।
ਹਾਂ। ਹੂੰ ਹੂੰ।
ਹੁਣ ਬੜਾ ਬ੍ਰਦਰ ਬਣਾਉਣ ਲੱਗ ਗਿਆ ਤਾਂ ਇਹ ਹੈ ਕਿ ਵੀ ਚਲੋ ਹੱਥ ਬਣਾਉਣ 'ਚ ਵਧੀਆ ਲੱਗਦਾ ਵਾ।
ਹਾਂ, ਇਹ ਫਿਰ ਬਾਈ ਸਿੱਖਿਆ ਕਿਸੇ ਤੋਂ ਕਿ ਦੇਖ ਦੇਖ ਕੇ ਹੀ ਇਦਾਂ ਕਰਨ ਲੱਗ ਗਏ ਆਪ ਹੀ ਬੜੇ ਬਾਈ ਤੋਂ?
ਬੜੇ ਨਹੀਂ, ਦੇਖ ਦੇਖ ਕੇ, ਦੇਖ ਕੇ, ਦੇਖ ਕੇ।
ਦੇਖ ਦੇਖ ਕੇ, ਕੋਈ ਸਿੱਖਣ ਦੀ ਲੋੜ ਨਹੀਂ ਪਈ।
ਕੋਈ ਸਿੱਖਣ ਦੀ ਲੋੜ ਨਹੀਂ ਪੈਂਦੀ, ਕੋਈ ਘਰ 'ਚ ਕੰਮ ਹੁੰਦਾ ਸੀਗਾ ਤਾਂ ਬੰਦਾ ਸੌਖਾ ਸਿੱਖ ਜਾਂਦਾ ਜੀ, ਇਹ ਕਿਆ ਹੈ ਫਿਰ।
ਹਾਂ। ਹੂੰ। ਨਾਲ ਸਟੱਡੀ ਕਰਦੇ ਹੋ ਬਾਈ, ਪੜ੍ਹਦੇ ਹੋ, ਜੋਬ ਕਰਦੇ ਹੋ?
ਨਹੀਂ ਸਰ, ਮੈਂ ਹੁਣ ਜੌਬ ਕਰਦਾ ਜੀ। ਜੀ ਜੀ।
ਹਾਂ। ਜਿਵੇਂ ਅਸੀਂ ਦੇਖ ਰਹੇ ਸੀ ਆ ਤੁਸੀਂ ਕਾਫੀ ਮਿਹਨਤ ਲਗਾ ਰਹੇ ਹੋ, ਜਿਵੇਂ ਬਾਂਸ ਪਹਿਲਾਂ ਪ੍ਰੋਪਰ ਵੱਡੇ ਬਾਂਸ ਨੇ, ਫਿਰ ਉਹਨਾਂ ਨੂੰ ਕੱਟਿਆ ਵੱਢਿਆ ਜਾਣਾ, ਉਸ ਤੋਂ ਬਾਅਦ ਜਾ ਕੇ ਤਿਆਰ ਹੋਣਾ।
ਹਾਂਜੀ ਹਾਂਜੀ, ਉਹਨਾਂ ਦੇ ਜਿਹੜੇ ਜੀ ਜੀ ਮੈਂ ਜਿਸ ਹਿਸਾਬ ਨਾਲ ਉਹਦੀ ਲੈਂਥ ਬਣਾਉਣੀ ਹੈ, ਜਿਹੜਾ ਕੋਈ ਵੀ ਆਪਾਂ ਬੋਡੀ ਪਾਰਟ ਬਣਾ ਰਹੇ ਹਾਂ, ਜਦੋਂ ਅਸੀਂ ਲੈਂਥ ਹੈ ਜਿਹੜਾ ਵੀ ਉਹਦੇ ਅਕੋਰਡਿੰਗ ਤੇ ਬਣਾਵਾਂਗੇ, ਉਸ ਹਿਸਾਬ ਨਾਲ ਉਹਨੂੰ ਰੈਡੀ ਕਰਨਾ ਪੈਂਦਾ ਵਾ।
ਹੂੰ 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 ਹੂੰ
ਸੋਟੀ ਨੂੰ, ਪੱਚਰ ਨੂੰ ਵੱਢ ਕੇ ਆਰੀ ਨਾਲ, ਦਾਤੀ ਨਾਲ ਸੈੱਟ ਕਰਨਾ ਪੈਂਦਾ ਵਾ, ਉਹਨੂੰ ਢਾਲਣਾ ਪੈਂਦਾ ਵਾ, ਗੋਲ ਕਰਨਾ ਪੈਂਦਾ ਵਾ।
ਹੂੰ
ਜੇ ਫਲੈਟ ਰੱਖਣੀ ਫਲੈਟ ਰੱਖਣੀ, ਰਾਊਂਡ ਕਰਨੀ ਰਾਊਂਡ ਕਰਨੀ ਹੁੰਦੀ ਹੈ।
ਹੂੰ
ਹਰ ਸ਼ੇਪ ਦੇ ਵਿੱਚ ਮਿਹਨਤ ਕਰਨੀ ਪੈਂਦੀ ਉਹਦੇ ਵਿੱਚ, ਯਾਨੀ ਕਿ day night day night per day ਲਾ ਕੇ ਐਂ ਲਾ ਲਓ ਤੁਸੀਂ, ਡੇ ਨਾਈਟ ਮਿਲਾ ਕੇ ਸੱਠ ਦਿਨ ਦਾ ਟਾਈਮ ਲੱਗ ਜਾਂਦਾ ਇਹਨੂੰ।
ਹਾਂ। ਟੋਟਲ ਸੱਠ ਦਿਨ।
ਹਾਂਜੀ।
ਡੇ ਨਾਈਟ ਦਾ ਦੇਖੀਏ ਤਾਂ ਸੱਠ ਦਿਨਾਂ ਦੇ ਵਿੱਚ ਜਾ ਕੇ ਤਿੰਨ ਪੁਤਲੇ ਕਿ ਇੱਕ ਤਿੰਨ ਪੁਤਲੇ ਤਿਆਰ ਹੋ ਜਾਂਦੇ ਨੇ।
ਇੱਕ ਪੁਤਲਾ, ਤਿੰਨ ਪੁਤਲੇ, ਤਿੰਨ ਪੁਤਲੇ, ਤਿੰਨ। ਹਾਂਜੀ ਹਾਂਜੀ।
ਮਤਲਬ ਇੱਕ ਦੁਸ਼ਹਿਰਾ ਘੱਟੋ ਘੱਟ ਤੁਹਾਨੂੰ ਸੱਠ ਦਿਨ ਮਿਹਨਤ ਕਰਕੇ ਫੇਰ ਤਿਆਰ ਕਰਕੇ ਦਿੰਦੇ।
ਜੀ ਸਰ।
ਉਦੋਂ ਖੁਸ਼ੀ ਹੁੰਦੀ ਹੈ ਬਾਈ ਫਿਰ ਜਦੋਂ ਤਿਆਰ ਹੋ ਕੇ ਲੈ ਜਾਂਦੇ ਉੱਥੇ ਦੁਸ਼ਹਿਰਾ ਮੈਦਾਨ ਦੇ ਵਿੱਚ?
ਹਾਂਜੀ ਹਾਂਜੀ, ਬਹੁਤ ਖੁਸ਼ੀ ਹੁੰਦੀ ਹੈ ਜਦ ਰਾਵਣ ਸਾਡਾ ਖੜਾ ਹੋ ਜਾਂਦਾ ਵਾ, ਤਿਆਰ ਹੋ ਕੇ ਐਨ ਰੈਡੀ ਸ਼ੈਡੀ, ਜਦ ਦੁਨੀਆ ਦੇਖਣ ਆਉਂਦੀ ਹੈ।
ਹੂੰ। ਹਾਂ
ਜਦ ਰਾਵਣ ਖੜਾ ਹੁੰਦਾ ਵਾ, ਦੁਨੀਆ ਦੂਰੋਂ ਦੂਰ ਆ ਕੇ ਵੀਡੀਓ ਬਣਾਉਂਦੀ ਹੈ, ਫੋਟੋਆਂ ਖਿੱਚਦੀ ਹੈ, ਮੱਥਾ ਟੇਕਦੀ ਹੈ, ਉਦੋਂ ਸਾਡੀ ਮਿਹਨਤ ਦਾ ਫਲ ਸਾਨੂੰ ਮਿਲ ਜਾਂਦਾ ਜੀ।
ਹਾਂ, ਉਦੋਂ ਫਿਰ ਮਨ 'ਚ ਖੁਸ਼ੀ ਹੁੰਦੀ ਹੈ?
ਬਹੁਤ ਖੁਸ਼ੀ ਹੁੰਦੀ ਜੀ, ਬਹੁਤ ਖੁਸ਼ੀ ਹੁੰਦੀ। ਫਿਰ ਸਟੇਜ 'ਤੇ ਜਦ ਸਾਡਾ ਨਾਮ ਬੋਲਿਆ ਜਾਂਦਾ, ਸਾਨੂੰ ਪ੍ਰਣਾਮ ਮਿਲਦਾ ਵਾ, ਇਨਾਮ ਮਿਲਦਾ ਵਾ, ਉਹਦੇ ਵਿੱਚ ਸਾਨੂੰ ਬਹੁਤ ਬਹੁਤ ਉਤਸ਼ਾਹ ਮਿਲਦਾ ਵਾ ਉਸ ਚੀਜ਼ ਦਾ।
ਹਾਂ ਹਾਂ। ਬਈ ਆਹ ਚੀਜ਼ ਆਪਾਂ ਕੋਲ ਜਾ ਕੇ ਦੇਖ ਲੈਂਦੇ ਹਾਂ ਇੱਕ ਮਿੰਟ। ਜਿਵੇਂ ਆਹ ਚੀਜ਼ਾਂ ਲੱਗੀਆਂ ਹੋਈਆਂ ਨੇ, ਇਹ ਸਾਰਾ ਪੇਪਰ ਲਗਾਇਆ ਜਾਂਦਾ ਫਿਰ ਕਿੱਦਾਂ?
ਜੀ। ਇਹ ਸਰ ਦੇ ਪਹਿਲਾਂ ਥੱਲੇ ਸਰ ਜੀ ਇਹਦਾ ਜਿਹੜਾ ਹੈ ਨਾ ਬਾਂਸ ਦਾ ਥੱਲੇ ਸਟਰਕਚਰ ਤਿਆਰ ਕੀਤਾ ਜਾਂਦਾ ਵਾ ਟੋਟਲ।
ਹਾਂ। ਹੂੰ
ਪਹਿਲਾਂ ਬਾਂਸ ਦਾ ਸਟਰਕਚਰ ਤਿਆਰ ਕੀਤਾ ਜਾਂਦਾ ਵਾ, ਫਿਰ ਤਾਂ ਡਬਲ ਕੋਟ ਪੇਪਰ ਲੱਗਦਾ ਵਾ, ਫਿਰ ਤਾਂ ਪੇਂਟ ਹੁੰਦਾ ਵਾ।
ਹੂੰ।
ਫਿਰ ਪੇਂਟ ਹੋਣ ਤੋਂ ਬਾਅਦ ਇਹ ਤੋਂ ਉੱਪਰ ਜਿੰਨੀ ਵੀ ਆਹ ਵਾ ਡੈਕੋਰੇਸ਼ਨ ਹੈ, ਇਹ ਅਸੀਂ ਸਾਰੀ ਆਪ ਆਪਣੇ ਹੱਥ ਨਾਲੇ ਕਰਦੇ ਹਾਂ ਕੰਪਲੀਟ।
ਹਾਂ, ਇਹ ਸਾਰਾ ਫਿਰ ਜਿਵੇਂ ਆ ਛੋਟੇ ਛੋਟੇ ਉਹ ਸਪਾਰਕਲਸ ਲੱਗੇ ਹੋਏ ਨੇ, ਇਹ ਖੁਦ ਤਿਆਰ ਕਰਦੇ ਹੋ ਤੁਸੀਂ?
ਜੀ ਸਰ ਜੀ। ਜੀ ਸਰ, ਹਾਂਜੀ, ਇਹ ਸ- ਸਾਰਾ ਰੈਡੀਮੇਡ ਸਮਾਨ ਆਉਂਦਾ ਵਾ, ਕੱਟ ਬਿਨਾਂ ਕੱਟਿਆ ਹੋਇਆ।
ਹਾਂ
ਅਸੀਂ ਆਪ ਹੀ ਕੱਟ ਕੇ ਸਾਰਾ ਰੈਡੀ ਰੈਡੀ ਕਰਕੇ, ਇਹਨੂੰ ਕਟਿੰਗ ਕਰਕੇ ਇਹਦੇ ਸਾਜ ਦੇ ਨਾ ਮੁ- ਮੁਕਟ ਦੀ ਲੁੱਕ ਬਣਾ ਦਿੰਦੇ ਹਾਂ ਵੀ ਹਾਂ ਵੀ ਜਿਹਨਾਂ ਨਾਲ ਇੱਕ ਰਾਜਾ ਸੀਗਾ ਤਾਂ ਰਾਜੇ ਵਾਂਗੂ ਹੀ ਰਾਜਾ ਲੱਗੇ, ਇਹ ਚੀਜ਼ ਹੈ।
ਹਾਂ। ਹੂੰ। ਹਾਂ, ਇਹਦੇ ਵਿੱਚ ਹਜੇ ਹੋਰ ਕੀ ਕੀ ਕਮੀ ਹੈਗੀ ਆ? ਇਸ ਇਹ ਰਾਵਣ ਦਾ ਮੂੰਹ ਹੈ ਕਿੱਦਾਂ?
ਇਹ ਜੀ ਮੰਨ ਲਓ ਜੀ ਮੇਘਨਾਥ ਦਾ ਮੂੰਹ ਲਿਆਂਦਾ ਆਪਾਂ ਨੇ, ਇੱਥੇ ਰੱਖਿਆ ਜੀ ਇਹ।
ਹਾਂ। ਹੂੰ
ਬਾਕੀ ਇਹਦੇ ਜਿਹੜੇ ਫੇਸ ਬੁੱਲ ਬਣਨੇ ਨੇ, ਇੱਧਰ ਰੈੱਡ ਕਲਰ ਲੱਗੇਗਾ, ਇੱਧਰ ਬਲੈਕ ਮੁੱਛਾਂ ਲੱਗਣਗੀਆਂ, ਸਿਲਵਰ ਵਾਈਟ ਆਈਜ਼ ਲੱਗੇਗੀ ਬਲੈਕ, ਤੇ ਬਾਕੀ ਦੀਆਂ ਆਈਬ੍ਰੋਜ਼ ਲੱਗਣਗੀਆਂ।
ਹੂੰ ਹੂੰ
ਫਿਰ ਜਦੋਂ ਗਰਾਊਂਡ 'ਚ ਲੈ ਕੇ ਜਾਵਾਂਗੇ, ਫਿਰ ਇਹਦੀਆਂ ਬਾਲੀਆਂ ਲੱਗਣਗੀਆਂ ਭਾਜੀ।
ਹੂੰ ਹੂੰ।
ਜੀ।
ਖੁਸ਼ੀ ਮਿਲਦੀ ਹੈ ਬਈ ਇਹ ਕੰਮ ਕਰਕੇ?
ਬਹੁਤ ਖੁਸ਼ੀ ਮਿਲਦੀ ਹੈ, ਸਾਲ 'ਚ ਇੱਕ ਵਾਰ ਮੌਕਾ ਮਿਲਦਾ ਵਾ ਮਿਹਨਤ ਕਰਨ ਦਾ ਆਪਣੇ ਕੰਮ ਦਾ।
ਹਾਂ ਹੂੰ
ਬਾਕੀ ਤਾਂ ਉਹੀ ਬਾਰਾਂ ਮਹੀਨੇ ਗਿਆਰਾਂ ਮਹੀਨੇ ਆਪਾਂ ਜੋਬ ਹੀ ਕਰਦੇ ਜੀ, ਤੇ ਸਾਲ 'ਚ ਇੱਕ ਮਹੀਨਾ ਆਪਣਾ ਆਪਣਾ ਕੰਮ ਕਰਨ ਨੂੰ ਮਿਲ ਜਾਂਦਾ, ਬਹੁਤ ਵਧੀਆ ਲੱਗਦਾ ਬਾਈ।
ਹੂੰ ਕਲਾ ਕਹਿੰਦੇ ਬਹੁਤ ਵੱਡੀ ਚੀਜ਼ ਹੁੰਦੀ ਹੈ, ਫਿਰ ਵੀ ਇੰਨਾ ਕੁਝ ਤਿਆਰ ਕਰਨਾ ਬੜਾ ਮੁਸ਼ਕਿਲ ਹੁੰਦਾ।
ਬਹੁਤ ਜੀ ਬਹੁਤ, ਕਿਉਂਕਿ ਫਿਰ ਇਹ ਵੀ ਹੈ ਨਾ, ਬਸ ਇੱਕ ਖਾਨਦਾਨੀ ਹੈ, ਬਸ ਇੱਕ ਨਸਾਂ ਦੇ ਵਿੱਚ ਬਲੱਡ ਹੈ ਕਿ ਹਾਂ ਵੀ ਉਹ ਦੌੜਦੇ ਕਿ ਹਾਂ ਵੀ ਇਹ ਕੰਮ ਕਰਨਾ ਹੀ ਕਰਨਾ।
ਹਾਂ।
ਇਹ ਹੈ ਕਿ ਕਰੇਜ਼ ਹੈ, ਕੋਈ ਐ ਨਹੀਂ ਕਿ ਵੀ ਕਿਸੇ ਦਾ ਲਾਲਚ ਹੈ ਕਿ ਸਾਨੂੰ ਕੋਈ ਮੋਟੀ ਕਮਾਈ ਹੈ ਚ, ਉਹੀ ਦੋ ਤਿੰਨ ਮਹੀਨੇ ਚ ਗੱਡੀ ਉੱਥੇ ਹੀ ਪਹੁੰਚ ਜਾਂਦੀ ਹੈ ਖਾ ਕਮਾ ਕੇ।
ਹੂੰ ਹਾਂ ਹਾਂ
ਮਤਲਬ ਕਿ ਖਾਨਦਾਨੀ ਕੰਮ ਹੈ, ਰੀਤ ਬਾਈ ਰੀਤ ਪਰ ਚੱਲੀ ਜਾਂਦਾ ਸਾਡਾ।
ਕੀ ਲੱਗਦਾ ਅੱਗੇ ਤੁਹਾਡੇ ਬੱਚੇ, ਤੁਹਾਡੇ ਬ੍ਰਦਰ ਦੇ ਬੱਚੇ ਉਹ ਕਰਨਗੇ ਇਹ ਕੰਮ ਜਾਂ ਨਹੀਂ ਕਰਨਗੇ?
ਮੁਸ਼ਕਿਲ ਹੈ ਜੀ, ਕਿਉਂਕਿ ਜਿਹੜੀ ਹੁਣ ਨਵੀਂ ਜਨਰੇਸ਼ਨ ਆ ਰਹੀ ਨਾ, ਹੁਣ ਫੋਨਾਂ ਦੇ ਵਿੱਚ, ਮੋਬਾਈਲਾਂ ਦੇ ਵਿੱਚ, ਸਭ ਟੈਕਨੋਲੋਜੀ ਦੇ ਵਿੱਚ ਵੜ ਕੇ ਪੜ੍ਹਾਈਆਂ ਭਾਰੀ ਹੁੰਦੀ ਜਾ ਰਹੀਆਂ ਨੇ।
ਮੁਸ਼ਕਿਲ ਹੈ। ਹੂੰ
ਫਿਰ ਉਸ ਹਿਸਾਬ ਨਾਲ ਕੋਈ ਚਾਹੁੰਦਾ ਨਹੀਂ ਕਿ ਮੈਂ ਇਹ ਕੰਮ ਨੂੰ ਹੱਥ ਲਾਵਾਂ, ਕਿਉਂਕਿ ਬਸ ਜਿਹੜਾ ਹੁਣ ਸਾਡੀ ਇਹ ਹੈਗੀ ਸੀਰੀਜ਼ ਐ, ਸਾਡੇ ਹੋਰ ਵੀ ਰਿਐਲਿਟੀ ਰਿਸ਼ਤੇਦਾਰ ਸਾਡੇ ਕੰਮ ਕਰਦੇ ਨੇ, ਉਹਨਾਂ ਦੇ ਵੀ ਅੱਗੇ ਬੱਚੇ ਨੇ, ਉਹ ਵੀ ਅਸੀਂ ਦੇਖਦੇ ਆ ਰਹੇ ਹਾਂ, ਮਾਹੌਲ ਉਹਨਾਂ ਦਾ ਚੇਂਜ ਹੁੰਦਾ ਜਾ ਰਿਹਾ ਵਾ।
ਹੂੰ
ਹੁਣ ਜਿਹੜੇ ਸਾਡੇ ਪੁਰਾਣੇ ਬਜ਼ੁਰਗ ਨੇ ਬਸ ਉਹੀ ਕਰ ਰਹੇ, ਜਿਹੜੀ ਨਿਊ ਜਨਰੇਸ਼ਨ ਆ ਉਹ ਕੋਈ ਹੱਥ ਨਹੀਂ ਪਾ ਰਹੀ ਇਸ ਕੰਮ ਨੂੰ।
ਹੂੰ ਖਾਸ ਕਰਕੇ ਲੋਕਾਂ ਨੂੰ ਜਿਹੜੇ ਤੁਹਾਡੀ ਵੀਡੀਓ ਨੂੰ ਦੇਖ ਰਹੇ ਨੇ ਜਾਂ ਤੁਹਾਡੇ ਇਸ ਕੰਮ ਨੂੰ ਪਿਆਰ ਕਰਦੇ ਨੇ ਦੇਖ ਕੇ, ਉਹਨਾਂ ਨੂੰ ਖਾਸ ਕਰਕੇ ਕੀ ਸੁਨੇਹਾ ਦੇਣਾ ਚਾਹੋਗੇ, ਕੀ ਕਹੋਗੇ?
ਬਸ ਇਹ ਹੈ ਜੀ। ਜੀ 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 ਬਸ ਇਹੀ ਹੈ ਜੀ ਕਿ ਵੀ ਹਾਂ ਵੀ ਸਾਡਾ ਬਸ ਜਿਵੇਂ ਸਾਨੂੰ ਕੋਈ ਯਾਨੀ ਸਾਡੀ ਯਾਨੀ ਕਿ ਨਾ ਜਿਵੇਂ ਅਸੀਂ ਬਣਾ ਰਹੇ ਹਾਂ, ਸਾਡੇ ਕੋਈ ਬੈਕਗਰਾਉਂਡ ਤਾਂ ਖਾਸ ਕੋਈ ਇਹ ਪਿੱਛੋਂ ਹੈ ਨਹੀਂ ਕਿ ਹਾਂ ਵੀ ਅਸੀਂ ਕਿਸੇ ਮੂਹਰੇ ਆਪਾਂ ਆਈਏ, ਪਰ ਸਾਡੇ ਇਹ ਹੈ ਕਿ ਸਾਨੂੰ ਕੋਈ ਫਰੰਟ ਸਾਨੂੰ ਲੈ ਕੇ ਨਹੀਂ ਆਉਂਦਾ। ਜਿਵੇਂ ਸਾਡੇ ਸਾਡੇ ਸਾਡੀ ਬੁੱਕਤ ਜੀ ਨਹੀਂ ਹੈਗੀ ਪਬਲਿਕ ਦੇ ਵਿੱਚ।
ਹੂੰ
ਹਾਂ ਵੀ ਬਸ ਲੋਕੀ ਸੋਚਦੇ ਕਿ ਹਾਂ ਵੀ ਰਾਵਣ ਵਾਲਾ ਰਾਵਣ ਬਣਾ ਕੇ ਲੰਘ ਗਿਆ, ਵੀ ਯਾਨੀ ਕਿ ਸਾਨੂੰ ਜਿਵੇਂ ਉਹ ਨਾ ਚੀਜ਼ ਦਾ ਵੀ ਸਾਨੂੰ ਉਹ ਨਹੀਂ ਮਿਲਦਾ ਵੀ ਹਾਂ ਯਾਨੀ ਹਾਂ ਬੈਨੀਫਿਟ ਜਿਹਾ ਨਹੀਂ ਮਿਲਦਾ ਕਿ ਹਾਂ ਵੀ ਲੋਕਾਂ ਨੂੰ ਪਬਲਿਕ, ਜਿਵੇਂ ਪਬਲਿਸਿਟੀ ਹੁੰਦੀ ਹੈ ਨਾ ਹਰ ਚੀਜ਼ ਦੀ, ਕੋਈ ਬ੍ਰਾਂਡ ਹੈ, ਕੋਈ ਕੰਪਨੀ ਹੈ, ਉਹਦੀ by time by time update ਹੁੰਦੀ ਹੈ, ਉਹਦੀ ਅਪਰੋਚ ਵੱਧਦੀ ਹੈ।
ਹੂੰ ਜਿਹੜਾ ਸਤਿਕਾਰ ਮਿਲਣਾ ਚਾਹੀਦਾ। ਹੂੰ ਹੂੰ
ਬਸ ਸਾਡਾ ਇਹ ਹੈ ਕਿ ਵੀ ਸਾਡੇ ਆਉਣ ਵਾਲੇ ਟਾਈਮ 'ਤੇ ਹੁਣ ਜਿਵੇਂ ਕੁਝ ਸਾਡੇ ਜਿਵੇਂ ਫੇਕ, ਜਿਵੇਂ ਸਾਡੇ ਜਿਹੜੇ ਸਾਡੇ ਕੋਲ ਕੱਚੇ ਕਾਰੀਗਰ ਹੁੰਦੇ ਨੇ, ਉਹ ਸਾਡੇ ਕੋਲ ਸਿੱਖ ਕੇ ਉਹ ਹਲਕੇ ਰੇਟਾਂ ਦੇ ਵਿੱਚ, ਘੱਟ ਰੇਟਾਂ ਦੇ ਵਿੱਚ, ਯਾਨੀ ਕਿ ਉਹ ਡੁਪਲੀਕੇਸੀ ਦੀ ਚੀਜ਼ ਬਣਾ ਦਿੰਦੇ ਨੇ।
ਹੂੰ ਹੂੰ ਹੂੰ
ਹੁਣ ਜਿਵੇਂ ਤੁਸੀਂ ਦੇਖੋਗੇ ਦਰੇਸੀ ਦਰੇਸੀ ਗਰਾਊਂਡ ਦੇ ਵਿੱਚ ਲੁਧਿਆਣੇ ਜਿਵੇਂ ਫੇਮਸ ਫੇਮਸ ਕਾਰੀਗਰ ਨੇ, ਉਹ ਸਾਡੇ ਮੁਕਾਬਲੇ ਚਲੋ ਹੈਗੇ ਨੇ, ਪਰ ਜਿਹੜੇ ਸਾਡੇ ਕੋਲ ਜਿਹੜੇ ਕਾਪੀ ਨੇ ਉਹ ਸਾਡੇ ਤੋਂ ਅਨਟ੍ਰੇਨਡ ਨੇ।
ਜੀ, ਹੂੰ ਹੂੰ
ਉਹ ਸਾਡਾ ਜਿਵੇਂ ਜਿਵੇਂ ਅਸੀਂ ਬਣਾ ਰਹੇ ਹਾਂ, ਉਹ ਸਾਡਾ ਨਾਮ ਨਾਮ ਯਾਨੀ ਕਿ ਜਿਹੜਾ ਪੁਰਾਣੇ ਸੀ, ਜਿਵੇਂ ਅਸੀਂ ਸਾਡਾ ਖਾਨਦਾਨੀ ਕੰਮ ਹੈ ਨਾ, ਉਹ ਸਾਡੇ ਨਾਮ ਨੂੰ ਥੋੜ੍ਹਾ ਜਿਹਾ ਡਾਊਨ ਕਰ ਦਿੰਦੇ ਨੇ।
ਹੂੰ
ਵਧੀਆ ਵੀ ਸਾਨੂੰ ਰਿਸਪੈਕਟ ਜੀ ਜਿਵੇਂ ਚੀਜ਼ ਹੁੰਦੀ ਨਾ ਰਾਵਣ ਦੀ, ਹਾਂ ਵੀ ਜਿਵੇਂ ਸਾਡੇ ਨਾਨੇ ਪੜਦਾਦੇ ਕੰਮ ਕਰਦੇ ਸੀਗੇ ਤੇ ਸਾਡੇ ਜਿਵੇਂ ਲਾਲੇ ਜਿਹੜੇ ਬਣਵਾਉਂਦੇ ਸੀਗੇ, ਉਹ ਸਾਡੇ ਨਾਨਿਆਂ ਦੇ ਦਾਦਿਆਂ ਦੇ ਪੈਰੀਂ ਹੱਥ ਲਾਉਂਦੇ ਹੁੰਦੇ ਸੀਗੇ, ਹਾਂ ਭਾਈ ਇਹ ਬਈ ਬਹੁਤ ਵਧੀਆ ਕਾਰੀਗਰ ਨੇ, ਸਾਰੇ ਵਧੀਆ ਲੈਵਲ ਦੇ ਬੰਦੇ ਨੇ ਇਹ।
ਬਿਲਕੁਲ, ਜੀ, ਹੂੰ ਹੂੰ
ਅੱਜ ਦੀ ਡੇਟ ਦੇ ਵਿੱਚ ਕੋਈ ਨਹੀਂ ਪੁੱਛਦਾ। ਅੱਜ ਦੀ ਡੇਟ ਦੇ ਵਿੱਚ ਕਹਿੰਦਾ ਚੱਲ ਰਾਵਣ ਵਾਲਾ ਕੀ ਆ, ਦਿਹਾੜੀ ਵਾਲਾ ਮਜ਼ਦੂਰ ਬਣਾ ਕੇ ਚਲਾ ਗਿਆ, ਲੰਘ ਗਿਆ, ਖਤਮ ਕਹਾਣੀ।
ਹੂੰ ਹੂੰ ਤਾਂ ਬਿਲਕੁਲ ਗੱਲਬਾਤ ਕੀਤੀ ਹੈ ਅਸੀਂ ਉਹਨਾਂ ਕਾਰੀਗਰਾਂ ਦੇ ਨਾਲ ਜਿਨ੍ਹਾਂ ਦੇ ਵੱਲੋਂ ਦੁਸ਼ਹਿਰੇ ਦੇ ਮੌਕੇ ਲੋਕਾਂ ਨੂੰ ਖੁਸ਼ ਕੀਤਾ ਜਾਣਾ ਹੈ, ਲੋਕਾਂ ਨੂੰ ਇੱਕ ਅਲੱਗ ਚੀਜ਼ ਦਿਖਾਈ ਜਾਣੀ ਹੈ, ਜਿਸ ਦੇ ਉੱਤੇ ਤਕਰੀਬਨ ਬਾਈ ਨੇ ਦੱਸਿਆ ਕਿ ਦਿਨ ਰਾਤ ਪਾ ਕੇ ਚਾਲੀ ਤੋਂ ਪੰਜਾਹ ਜਾਂ ਸੱਠ ਦਿਨਾਂ ਦਾ ਸਮਾਂ ਲੱਗਦਾ ਹੈ।
ਇਹ ਚੀਜ਼ ਪੈ ਜਾਂਦੀ ਹੈ।
ਸਿਰਫ ਦਸ ਮਿੰਟ ਦੇ ਵਿੱਚ ਉਹ ਅਗਨ ਭੇਟ ਹੋ ਜਾਣੇ ਨੇ, ਉਹਨਾਂ ਦਾ ਦਹਨ ਹੋ ਜਾਣਾ। ਪਰ ਉਸ ਨੂੰ ਤਿਆਰ ਕਰਨ ਦੇ ਲਈ ਬੜੀ ਮਿਹਨਤ ਲਗਾਈ ਜਾਂਦੀ ਹੈ। ਪਰ ਕਹਿੰਦੇ ਸਾਨੂੰ ਉਦੋਂ ਖੁਸ਼ੀ ਮਿਲਦੀ ਹੈ ਜਦੋਂ ਅਸੀਂ ਇਹ ਤਿਆਰ ਕਰਕੇ ਗਰਾਊਂਡ ਦੇ ਵਿੱਚ, ਮੈਦਾਨ ਦੇ ਵਿੱਚ ਜਾ ਕੇ ਖੜੇ ਕਰਦੇ ਹਾਂ, ਲੋਕ ਆ ਕੇ ਮੱਥਾ ਟੇਕਦੇ ਨੇ ਜਾਂ ਫੋਟੋਆਂ ਖਿਚਾਉਂਦੇ ਨੇ। ਬੜੀ ਮਿਹਨਤ ਆਉਂਦੀ ਹੈ, ਪਰ ਮਿਹਨਤ ਦਾ ਮੁੱਲ ਮਿਲਦਾ ਜ਼ਰੂਰ ਹੈ, ਪਰ ਉਹ ਸਤਿਕਾਰ ਜਿਹੜਾ ਜਿਹੜਾ ਮਿਲਣਾ ਚਾਹੀਦਾ ਉਹ ਸਾਨੂੰ ਨਹੀਂ ਦਿੱਤਾ ਜਾਂਦਾ। ਤਾਂ ਹੋਰ ਅਪਡੇਟਸ ਦੇ ਲਈ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।